ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਭਾਰਤੀ ਜਸੂਸ ਮੋਹਨਲਾਲ ਭਾਸਕਰ ਦੇ ਜੀਵਨ ਦੇ ਭਾਗ ਤੇਰ੍ਹਵੇਂ ਬਾਰੇ। ਸੋ ਭਾਗ ਬਾਰ੍ਹਵੇਂ ਵਿੱਚ ਤੁਸੀਂ ਵੇਖਿਆ ਵੀ ਮੋਹਨਲਾਲ ਭਾਸਕਰ ਹੈ ਜਿਹੜਾ ਉੱਥੋਂ ਤੋਂ ਜਿਹੜੇ ਸ਼ੀਆ ਸੁੰਨੀ ਮੁਸਲਮਾਨ ਨੇ ਉਹਨਾਂ ਦੀ ਆਪਸੀ ਦੁਸ਼ਮਣੀ ਬਾਰੇ ਗੱਲਬਾਤ ਕਰਦਾ ਹੈ ਤੇ ਸਾਰਾ ਕੁਝ ਦੱਸਦਾ ਹੈ ਵੀ ਉੱਥੇ ਕਿਵੇਂ ਜੁਰਮ ਹੁੰਦਾ ਲੋਕਾਂ ਤੇ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਸੋ ਕੋਟ ਲਖਪਤ ਜੇਲ੍ਹ ਦੇ ਫਾਂਸੀ ਪਹਿਰੇ ਵਿੱਚ ਬੱਤੀ ਕੋਠੜੀਆਂ ਸਨ, ਜਿਨ੍ਹਾਂ ਵਿੱਚ ਇੱਕ ਸਿਰੇ ਦੀਆਂ ਤਿੰਨ ਕੋਠੜੀਆਂ ਵਿੱਚ ਹਿੰਦੁਸਤਾਨੀ ਕੈਦੀ ਰੱਖੇ ਹੋਏ ਸਨ। ਬਾਕੀ ਸਾਰੀਆਂ ਕੋਠੜੀਆਂ ਵਿੱਚ ਤਿੰਨ ਤਿੰਨ ਜਾਂ ਪੰਜ ਪੰਜ ਦੀ ਗਿਣਤੀ ਵਿੱਚ ਸਜ਼ਾਏ ਮੌਤ ਦੇ ਪਾਕਿਸਤਾਨੀ ਕੈਦੀ ਸਨ। ਹਰ ਰੋਜ਼ ਕੋਈ ਨਾ ਕੋਈ ਕੈਦੀ ਫਾਂਸੀ ਤੇ ਲਟਕਾਇਆ ਜਾਂਦਾ ਹੈ ਤੇ ਹਰ ਰੋਜ਼ ਬਾਹਰੋਂ ਕੋਈ ਨਾ ਕੋਈ ਨਵਾਂ ਬੰਦਾ ਮੌਤ ਦੀ ਸਜ਼ਾ ਸੁਣ ਕੇ ਉਹਦੀ ਥਾਂ ਆ ਜਾਂਦਾ ਹੈ। ਉਹਨਾਂ ਦੀ ਤਾਦਾਦ ਵਿੱਚ ਕਮੀ ਹੋਣ ਦੀ ਬਜਾਏ ਦਿਨ ਪ੍ਰਤੀ ਦਿਨ ਵਾਧਾ ਹੋ ਰਿਹਾ ਸੀ। ਉੱਥੇ ਅਕਸਰ ਉਹ ਕੈਦੀ ਹੁੰਦੇ ਜਿਨ੍ਹਾਂ ਦੀ ਅਪੀਲ ਹਾਈ ਕੋਰਟ ਜਾਂ ਸੁਪਰੀਮ ਕੋਰਟ ਤੋਂ ਖਾਰਜ ਹੋ ਚੁੱਕੀ ਹੁੰਦੀ ਸੀ ਜਾਂ ਫਿਰ ਪ੍ਰੈਜ਼ੀਡੈਂਟ ਕੋਰਟ ਰਹਿਮ ਦੀ ਅਪੀਲ ਚੱਲ ਰਹੀ ਹੁੰਦੀ ਸੀ, ਜਿੱਥੇ ਅੱਸੀ ਪ੍ਰਤੀਸ਼ਤ ਫਰਿਆਦਾਂ ਖਾਰਜ ਹੋ ਜਾਂਦੀਆਂ ਸਨ। ਬੜੀ ਹੈਰਾਨੀ ਹੁੰਦੀ ਸੀ ਵੀ ਉਹਨਾਂ ਵੱਲ ਵੇਖ ਕੇ ਉਹ ਮੌਤ ਦੇ ਮੂੰਹ ਵਿੱਚ ਬੈਠ ਕੇ ਵੀ ਗੀਤ ਗਾਉਂਦੇ ਤੇ ਆਪਣੀ ਮਰਦਾਨਗੀ ਦਾ ਭਰਮ ਕਾਇਮ ਕਰਨ ਲਈ ਯਾ ਅਲੀ ਦਾ ਨਾਅਰਾ ਲਗਾਉਂਦੇ ਹੋਏ ਫਾਂਸੀ ਚੜ੍ਹ ਜਾਂਦੇ ਸਨ। ਬਹੁਤ ਘੱਟ ਲੋਕਾਂ ਨੂੰ ਮੈਂ ਫਾਂਸੀ ਲੱਗਣ ਤੋਂ ਪਹਿਲਾਂ ਰੋਂਦੇ ਜਾਂ ਹੰਝੂ ਕੇਰਦੇ ਵੇਖਿਆ। ਜਿਹੜੇ ਰੋਏ ਸਨ ਉਹ ਬੇਕਸੂਰ ਸਨ। ਕਿਸੇ ਕਿਸੇ ਨੂੰ ਆਪਣੀ ਜਵਾਨ ਬੀਵੀ ਲਈ ਰੋਂਦੇ ਵੇਖਿਆ। ਕਈ ਵਾਰੀ ਤਾਂ ਇੱਕ ਇੱਕ ਦਿਨ ਵਿੱਚ ਇਕੱਠੇ ਛੇ ਛੇ ਬੰਦੇ ਫਾਂਸੀ ਲਗਾਏ ਜਾਂਦੇ ਸਨ। ਫਾਂਸੀ ਦੇਣ ਦੀ ਸੂਚਨਾ ਕੈਦੀ ਨੂੰ ਇੱਕ ਦਿਨ ਪਹਿਲਾਂ ਦੇ ਦਿੱਤੀ ਜਾਂਦੀ ਸੀ ਤੇ ਉਸ ਦਿਨ ਘਰ ਵਾਲਿਆਂ ਨਾਲ ਉਸ ਦੀ ਆਖਰੀ ਮੁਲਾਕਾਤ ਕਰਵਾਈ ਜਾਂਦੀ ਸੀ। ਫਾਂਸੀ ਦਾ ਫੱਟਾ ਇਸ ਬੈਰਕ ਦੇ ਇੱਕ ਕੋਨੇ ਵਿੱਚ ਸੀ, ਜਿਸ ਦੇ ਚਾਰੇ ਪਾਸੇ ਚਾਰ ਦੀਵਾਰੀ ਸੀ। ਜਿਸ ਨੂੰ ਫਾਂਸੀ ਦੇਣੀ ਹੁੰਦੀ ਉਸ ਨੂੰ ਫੱਟੇ ਦੇ ਕਰੀਬ ਕੋਠੜੀ ਨੰਬਰ ਬੱਤੀ ਵਿੱਚ ਬੰਦ ਕੀਤਾ ਜਾਂਦਾ ਸੀ ਤੇ ਜੇ ਫਾਂਸੀ ਪਾਉਣ ਵਾਲਿਆਂ ਦੀ ਗਿਣਤੀ ਇੱਕ ਤੋਂ ਜ਼ਿਆਦਾ ਹੁੰਦੀ ਤੇ ਉਹਨਾਂ ਨੂੰ ਨਾਲ ਦੀਆਂ ਕੋਠੜੀਆਂ ਖਾਲੀ ਕਰਕੇ ਉਹਨਾਂ ਵਿੱਚ ਬੰਦ ਕਰ ਦਿੱਤਾ ਜਾਂਦਾ। ਕੁਝ ਅਜਿਹੇ ਲੋਕ ਵੀ ਸਨ ਜਿਹੜੇ ਫਾਂਸੀ ਤੋਂ ਪਹਿਲਾਂ ਆਪਣਾ ਦਿਮਾਗੀ ਤਵਾਜ਼ਨ ਗੁਆ ਬੈਠਦੇ ਸਨ ਤੇ ਉਲਟ-ਪਲਟ ਬੋਲਣ ਲੱਗ ਪੈਂਦੇ ਸਨ, ਪਰ ਅਜਿਹੇ ਲੋਕ ਘੱਟ ਹੀ ਮਿਲਦੇ ਸਨ। ਇੱਕ ਦਿਨ ਦੀ ਗੱਲ ਹੈ ਕਿ ਫਾਂਸੀ ਪਹਿਰੇ ਵਿੱਚ ਪਿੰਡ ਹੰਝਵਾਲ ਜ਼ਿਲ੍ਹਾ ਲਾਹੌਰ ਦੇ ਛੇ ਕੈਦੀ ਸੈਦਾ, ਅਨਵਰ, ਵੱਟੂ, ਸਰਵਰ ਆਦਿ ਮੌਤ ਦੀ ਸਜ਼ਾ ਸੁਣ ਕੇ ਆਏ। ਸੈਦੇ ਦੀ ਆਪਣੇ ਚਾਚੇ ਦੀ ਪੁੱਤ ਭਰ ਨਾਲ ਬੜੀ ਦੁਸ਼ਮਣੀ ਸੀ। ਇਸ ਤੋਂ ਪਹਿਲਾਂ ਵੀ ਦੋਹਾਂ ਖਾਨਦਾਨਾਂ ਵਿੱਚ ਕਾਫੀ ਕਤਲੋਗਾਰਤ ਹੋ ਚੁੱਕੀ ਸੀ। ਇੱਕ ਸ਼ਾਮ ਸੈਦਾ ਆਪਣੇ ਦੋ ਭਰਾਵਾਂ, ਦੋ ਪੁੱਤਰਾਂ ਤੇ ਇੱਕ ਭਤੀਜੇ ਨੂੰ ਨਾਲ ਲੈ ਕੇ ਆਪਣੇ ਚਾਚੇ ਦੇ ਪੁੱਤ ਭਰਾ ਦੇ ਘਰ ਗਿਆ। ਉਹਨਾਂ ਨੇ ਜਾਂਦਿਆਂ ਹੀ ਘਰ ਨੂੰ ਚਾਰੇ ਪਾਸਿਓਂ ਘੇਰ ਕੇ ਮਿੱਟੀ ਦਾ ਤੇਲ ਛਿੜਕ ਕੇ ਅੱਗ ਲਾ ਦਿੱਤੀ। ਜਿਸ ਕਿਸੇ ਨੇ ਵੀ ਨਿਕਲ ਕੇ ਭੱਜਣ ਦੀ ਕੋਸ਼ਿਸ਼ ਕੀਤੀ ਉਹਨੂੰ ਗੋਲੀ ਮਾਰ ਦਿੱਤੀ ਗਈ। ਉਹਦੇ ਭਤੀਜੇ ਦੀ ਬੀਵੀ ਦੇ ਪੇਟ ਵਿੱਚ ਬੱਚਾ ਸੀ, ਉਹ ਸੈਦੇ ਦੀ ਭੈਣ ਦੀ ਕੁੜੀ ਸੀ। ਉਹ ਉਸਦੇ ਪੈਰਾਂ ਵਿੱਚ ਆ ਡਿੱਗੀ ਤੇ ਗਿੜਗੜਾ ਕੇ ਕਿਹਾ ਵੀ ਮੈਂ ਤਾਂ ਤੇਰੀ ਨੂੰਹ ਧੀ ਆਂ, ਮੈਨੂੰ ਤਾਂ ਨਾ ਮਾਰ, ਮੇਰੇ ਪੇਟ ਵਿੱਚ ਬੱਚਾ ਹੈ, ਇਸ ਤੇ ਤਰਸ ਖਾ। ਪਰ ਪੱਥਰ ਦਿਲ ਸੈਦਾ ਬਿਲਕੁਲ ਮੋਮ ਨਾ ਬਣਿਆ ਤੇ ਬੋਲਿਆ ਵੀ ਤੇਰੀ ਕੁੱਖੋਂ ਜੋ ਵੀ ਜੰਮੇਗਾ ਸੈਦੇ ਦਾ ਦੁਸ਼ਮਣ ਹੋਵੇਗਾ, ਇਸ ਲਈ ਮੈਂ ਤਾਂ ਇਹ ਖਤਰਾ ਕਿਉਂ ਮੁੱਲ ਲਵਾਂ। ਇਹ ਆਖ ਕੇ ਸੈਦੇ ਨੇ ਉਸ ਦੀਆਂ ਬਾਹਾਂ ਫੜੀਆਂ, ਅਨਵਰ ਦੇ ਉਸ ਦੇ ਪੈਰ। ਉਸ ਨੂੰ ਰੋਂਦੀ ਕੁਰਲਾਉਂਦੀ ਨੂੰ ਦੋਹਾਂ ਨੇ ਅੱਗ ਦੀਆਂ ਲਪਟਾਂ ਵਿੱਚ ਸੁੱਟ ਦਿੱਤਾ। ਇਸ ਤਰ੍ਹਾਂ ਉਹਨਾਂ ਨੇ ਉਸ ਦਿਨ ਗਿਆਰਾਂ ਕਤਲ ਕੀਤੇ। ਦੋ ਬੱਚੇ ਜਿਹੜੇ ਤਕਰੀਬਨ ਸੱਤ ਸੱਤ ਸਾਲ ਦੇ ਸਨ, ਮਿੱਟੀ ਦੇ ਬਣੇ ਦਾਣਿਆਂ ਦੇ ਭੜੋਲਿਆਂ ਵਿੱਚ ਜਾ ਲੁਕੇ ਸਨ। ਜਦੋਂ ਮਲਬਾ ਹਟਾਇਆ ਗਿਆ ਤਾਂ ਉਹ ਉਹਨਾਂ ਭੜੋਲਿਆਂ ਵਿੱਚੋਂ ਬੇਹੋਸ਼ ਨਿਕਲੇ। ਉਹ ਇਸ ਕਤਲੋ ਗਾਰਤ ਦੇ ਚਸ਼ਮਦੀਦ ਗਵਾਹ ਸਨ। ਸੈਦਾ ਅਤੇ ਉਸ ਦੇ ਪੰਜ ਸਾਥੀਆਂ ਤੇ ਬਾਰਾਂ ਜਣਿਆਂ ਦੇ ਕਤਲ ਦਾ ਮੁਕੱਦਮਾ ਚੱਲਿਆ, ਜਿਸ ਵਿੱਚ ਉਹ ਬੱਚਾ ਵੀ ਸ਼ਾਮਲ ਸੀ ਜਿਸ ਨੂੰ ਦੁਨੀਆ ਵੇਖਣੀ ਨਸੀਬ ਨਹੀਂ ਹੋਈ ਸੀ।
ਉਹ ਸੱਤ ਮਹੀਨੇ ਦਾ ਮਾਂ ਦੇ ਪੇਟ ਵਿੱਚ ਹੀ ਸੜ ਕੇ ਸੁਆਹ ਹੋ ਗਿਆ ਸੀ। ਬੱਚਿਆਂ ਦੇ ਬਿਆਨ ਤੇ ਉਹਨਾਂ ਸਾਰਿਆਂ ਨੂੰ ਸਜ਼ਾਏ ਮੌਤ ਹੋਈ। ਉਹ ਫਾਂਸੀ ਚੜ੍ਹਾਉਣ ਲਈ ਸਾਡੀ ਬੈਰਕ ਵਿੱਚ ਬੰਦ ਕੀਤੇ ਗਏ। ਉਹਨਾਂ ਸਾਰਿਆਂ ਵਿੱਚੋਂ ਖੂਬਸੂਰਤ ਤੇ ਨੌਜਵਾਨ ਬਾਈ ਸਾਲ ਦਾ ਸਰਵਰ ਸੀ। ਜਿਸ ਦਿਨ ਉਹਨਾਂ ਨੂੰ ਫਾਂਸੀ ਲਟਕਾਉਣ ਦਾ ਹੁਕਮ ਆਇਆ, ਉਸ ਦਿਨ ਵੀ ਮੈਂ ਉਹਨਾਂ ਦੇ ਚਿਹਰੇ ਤੇ ਕੋਈ ਗਮ ਦੀ ਲਕੀਰ ਨਹੀਂ ਸੀ ਤੱਕੀ। ਸਵੇਰੇ ਚਾਰ ਵਜੇ ਜਦੋਂ ਉਹਨਾਂ ਨੂੰ ਨੁਹਾ ਕੇ ਵਾਰੀ-ਵਾਰੀ ਮੌਤ ਦੇ ਫੱਟੇ ਵੱਲ ਲਿਜਾਇਆ ਗਿਆ, ਤਾਂ ਉਹ ਬੜੇ ਜ਼ੋਰ ਨਾਲ ਯਾ ਅਲੀ ਦਾ ਨਾਅਰਾ ਮਾਰਦੇ ਹੋਏ ਫਾਂਸੀ ਦੇ ਤਖਤੇ ਤੇ ਗਏ। ਉਹਨਾਂ ਨੂੰ ਤਿੰਨ-ਤਿੰਨ ਕਰਕੇ ਫਾਂਸੀ ਦਿੱਤੀ ਗਈ। ਗਲ ਵਿੱਚ ਰੱਸੀ ਪਾਉਣ ਲਈ ਉਹਨਾਂ ਦੇ ਨਾਅਰਿਆਂ ਦੀਆਂ ਆਵਾਜ਼ਾਂ ਮੈਨੂੰ ਆਪਣੀ ਕੋਠੜੀ ਵਿੱਚ ਸੁਣਦੀਆਂ ਰਹੀਆਂ। ਉਧਰ ਸੁੰਨਸਾਨ ਰਾਤ ਵਿੱਚ ਜੇਲ੍ਹ ਦੇ ਬਾਹਰ ਉਹਨਾਂ ਛੇਆਂ ਦੀਆਂ ਬੀਵੀਆਂ ਤੇ ਬੱਚਿਆਂ ਦੀਆਂ ਚੀਕਾਂ ਵੀ ਸਾਫ਼ ਸੁਣਾਈ ਦੇ ਰਹੀਆਂ ਸਨ। ਅਗਲੇ ਦਿਨ ਉਹਨਾਂ ਦੀਆਂ ਲਾਸ਼ਾਂ ਜੇਲ੍ਹ ਤੋਂ ਬਾਹਰ ਉਹਨਾਂ ਦੇ ਘਰ ਵਾਲਿਆਂ ਦੇ ਹਵਾਲੇ ਕਰ ਦਿੱਤੀਆਂ ਗਈਆਂ। ਇੱਕ ਹੋਰ ਜ਼ਾਲਮ ਜਿਸ ਨੂੰ ਫਾਂਸੀ ਦੀ ਸਜ਼ਾ ਪਾਉਂਦੇ ਮੈਂ ਵੇਖਿਆ, ਉਹ ਸੀ ਮੁਹੰਮਦ ਸਾਦਕ ਉਰਫ ਗਿੱਚੀ ਘੁੱਟ। ਉਸ ਨੂੰ ਛੋਟੇ-ਛੋਟੇ ਬੱਚੇ ਅਗਵਾ ਕਰਨ ਦੇ ਜੁਰਮ ਵਿੱਚ ਸਜ਼ਾਏ ਮੌਤ ਦਿੱਤੀ ਗਈ ਸੀ। ਪਾਕਿਸਤਾਨ ਵਿੱਚ ਬੱਚੇ ਚੁੱਕਣ ਦਾ ਜ਼ੁਲਮ ਬਹੁਤ ਹੱਦ ਤੱਕ ਬੰਦ ਹੋ ਗਿਆ, ਕਿਉਂਕਿ ਇਸ ਅਪਰਾਧ ਲਈ ਦਫਾ ਤਿੰਨ ਸੌ ਚੌਂਹਠ ਏ ਦੇ ਅਧੀਨ ਮੁਕੱਦਮਾ ਚੱਲਦਾ ਹੈ ਅਤੇ ਕੈਦੀ ਨੂੰ ਚੌਦਾਂ ਸਾਲ ਤੋਂ ਲੈ ਕੇ ਮੌਤ ਦੀ ਸਜ਼ਾ ਤੱਕ ਦਿੱਤੀ ਜਾਂਦੀ ਹੈ। ਉਹ ਅਕਸਰ ਮੇਲਿਆਂ ਵਿੱਚ ਪੁਲਿਸ ਥਾਣੇਦਾਰ ਦੀ ਵਰਦੀ ਪਾ ਕੇ ਜਾਂਦਾ ਸੀ। ਜੋ ਬੱਚੇ ਮਾਂ-ਪਿਓ ਤੋਂ ਭਟਕ ਗਏ ਹੁੰਦੇ, ਉਹਨਾਂ ਨੂੰ ਇਹ ਕਹਿ ਕੇ ਹਾਸਲ ਕਰ ਲੈਂਦਾ ਕਿ ਉਹ ਬੱਚੇ ਦੇ ਮਾਂ-ਪਿਓ ਨੂੰ ਲੱਭ ਕੇ ਬੱਚੇ ਨੂੰ ਉਹਨਾਂ ਦੇ ਹਵਾਲੇ ਕਰ ਦੇਵੇਗਾ। ਇਸ ਤਰ੍ਹਾਂ ਉਸਨੇ ਢਾਈ ਸੌ ਬੱਚੇ ਚੁੱਕੇ ਤੇ ਉਹਨਾਂ ਨੂੰ ਜਾਂ ਤਾਂ ਭਿਖਾਰੀਆਂ ਦੇ ਹੱਥ ਵਿੱਚ ਦੇ ਦਿੱਤਾ ਜਾਂ ਫਿਰ ਖੂਬਸੂਰਤ ਬੱਚਿਆਂ ਨੂੰ ਇਲਾਕਾ ਗੈਰ ਵਿੱਚ ਪਠਾਣਾਂ ਦੇ ਹੱਥ ਵੇਚ ਦਿੱਤਾ ਉਹਨੇ। ਜੋ ਬਦਸੂਰਤ ਹੁੰਦੇ, ਉਹਨਾਂ ਨੂੰ ਭੀਖ ਮੰਗਣ ਵਾਲੇ ਗਰੋਹ ਨੂੰ ਵੇਚ ਦਿੰਦਾ ਉਹ। ਉਹ ਇਹਨਾਂ ਮਾਸੂਮ ਬੱਚਿਆਂ ਦੀਆਂ ਅੱਖਾਂ ਅੰਨ੍ਹੀਆਂ ਕਰ ਦਿੰਦੇ, ਚਿਹਰਾ ਬਦਸ਼ਕਲ ਬਣਾ ਦਿੰਦੇ। ਛੋਟੇ ਬੱਚਿਆਂ ਨੂੰ ਤਹਿਖਾਨਿਆਂ ਵਿੱਚ ਰੱਖਿਆ ਜਾਂਦਾ, ਜਦ ਤੱਕ ਵੱਡੇ ਨਾ ਹੋ ਜਾਂਦੇ ਉਹਨਾਂ ਨੂੰ ਉੱਥੋਂ ਨਿਕਲਣ ਨਹੀਂ ਸੀ ਦਿੱਤਾ ਜਾਂਦਾ। ਜਦੋਂ ਇਹ ਯਕੀਨ ਹੋ ਜਾਂਦਾ ਕਿ ਹੁਣ ਉਹਨਾਂ ਦੇ ਮਾਂ-ਪਿਓ ਵੀ ਉਹਨਾਂ ਨੂੰ ਪਛਾਣ ਨਹੀਂ ਸਕਣਗੇ, ਤਾਂ ਤਹਿਖਾਨਿਆਂ ਤੋਂ ਬਾਹਰ ਕੱਢ ਕੇ ਜੇਬ ਕੱਟਣ ਦੀ ਟ੍ਰੇਨਿੰਗ ਦਿੱਤੀ ਜਾਂਦੀ ਉਹਨਾਂ ਨੂੰ, ਤੇ ਇਸ ਤਰ੍ਹਾਂ ਇਹ ਮਾਸੂਮ ਬੱਚੇ ਸਾਰੀ ਜ਼ਿੰਦਗੀ ਦੂਸਰਿਆਂ ਦੇ ਗੁਲਾਮ ਬਣ ਕੇ ਉਹਨਾਂ ਦੀਆਂ ਜੇਬਾਂ ਭਰਦੇ ਰਹਿੰਦੇ। ਲਾਹੌਰ ਵਿੱਚ ਭਿਖਾਰੀਆਂ ਦੇ ਆਪਣੇ ਆਪਣੇ ਇਲਾਕੇ ਨੇ ਅਤੇ ਉਹਨਾਂ ਨੂੰ ਗੁੰਡੇ ਸਰਦਾਰ ਨਿਲਾਮ ਕਰਦੇ ਸਨ। ਕੋਈ ਵੀ ਭਿਖਾਰੀ ਬਿਨਾਂ ਠੇਕਾ ਭਰੇ ਕਿਸੇ ਇਲਾਕੇ ਵਿੱਚ ਭੀਖ ਨਹੀਂ ਮੰਗ ਸਕਦਾ। ਖੂਬਸੂਰਤ ਬੱਚੇ ਇਲਾਕਾ ਗੈਰ ਵਿੱਚ ਪਠਾਣਾਂ ਨੂੰ ਵੇਚ ਦਿੱਤੇ ਜਾਂਦੇ ਨੇ। ਵੱਡਿਆਂ ਹੋ ਜਾਣ ਤੇ ਉਹ ਉਹਨਾਂ ਨੂੰ ਲੌਂਡਾ ਬਣਾ ਕੇ ਰੱਖਦੇ ਨੇ ਤੇ ਉਹਨਾਂ ਨਾਲ ਬਦਫੈਲੀ ਕਰਦੇ ਨੇ। ਪਠਾਣਾਂ ਵਿੱਚ ਲੌਂਡਾ ਰੱਖਣਾ ਬੜੀ ਸ਼ਾਨ ਦੀ ਗੱਲ ਸਮਝੀ ਜਾਂਦੀ ਹੈ ਅਤੇ ਜਿਸ ਪਠਾਣ ਸਰਦਾਰ ਦੇ ਕੋਲ ਲੌਂਡਾ ਨਹੀਂ ਹੁੰਦਾ, ਉਸ ਦੀ ਪਠਾਣਾਂ ਵਿੱਚ ਕਦਰ ਨਹੀਂ ਹੁੰਦੀ। ਜਿਸ ਦਿਨ ਮੁਹੰਮਦ ਸਾਦਿਕ ਗ੍ਰਿਫਤਾਰ ਹੋਇਆ, ਉਸ ਦਿਨ ਮੇਰੇ ਵੱਲੋਂ ਉਹ ਇੱਕ ਬੱਚੇ ਨੂੰ ਪੁਰਾਣੀ ਤਰਕੀਬ ਪੜ੍ਹਾ ਕੇ ਹਾਸਲ ਕਰਕੇ ਲੈ ਕੇ ਜਾ ਰਿਹਾ ਸੀ। ਤਦ ਪਾਕਿਸਤਾਨ ਸੀ I D ਦੇ ਇੱਕ ਆਦਮੀ ਨੂੰ ਉਸ ਉੱਤੇ ਸ਼ੱਕ ਹੋ ਗਿਆ ਤੇ ਉਹ ਉਸ ਦਾ ਪਿੱਛਾ ਕੀਤਾ ਉਹਨੇ। ਜਦੋਂ ਉਸ ਨੂੰ ਉਸ ਨੇ ਪੁਲਿਸ ਸਟੇਸ਼ਨ ਦੀ ਥਾਂ ਸ਼ਹਿਰ ਤੋਂ ਬਾਹਰ ਸੁੰਨਸਾਨ ਇਲਾਕੇ ਵੱਲ ਜਾਂਦੇ ਵੇਖਿਆ ਤਾਂ ਉਸ ਦਾ ਸ਼ੱਕ ਹੋਰ ਵੀ ਗਹਿਰਾ ਹੋ ਗਿਆ। ਇਸ ਤਰ੍ਹਾਂ ਉਹਦੇ ਉਸ ਦੇ ਟਿਕਾਣੇ ਦਾ ਪਤਾ ਲੱਗ ਗਿਆ। ਸ਼ਾਮ ਨੂੰ ਜਦ ਛਾਪਾ ਪਿਆ ਤਾਂ ਉਹਦੇ ਤਹਿਖਾਨੇ ਤੋਂ ਵੀਹ ਬੱਚੇ ਹੋਰ ਬਰਾਮਦ ਹੋਏ, ਜੋ ਬਚਪਨ ਤੋਂ ਲੈ ਕੇ ਉੱਥੇ ਪੜ੍ਹ ਰਹੇ ਸਨ ਤੇ ਆਪਣੇ ਮਾਂ-ਪਿਓ ਦਾ ਪਤਾ ਤੱਕ ਵੀ ਨਹੀਂ ਜਾਣਦੇ ਸਨ ਉਹ। ਉਸ ਨੂੰ ਸਜ਼ਾਏ ਮੌਤ ਹੋਈ। ਉਹ ਸੱਚਮੁੱਚ ਬੁਜ਼ਦਿਲ ਦੀ ਤਰ੍ਹਾਂ ਰੋਇਆ, ਗਿੜਗੜਾਇਆ, ਚੀਕਦਾ ਪੁਕਾਰਦਾ ਫਾਂਸੀ ਤੇ ਚੜ੍ਹਿਆ। ਕਾਸ਼ ਇਹੋ ਸਜ਼ਾ ਭਾਰਤ ਵਿੱਚ ਵੀ ਬੱਚੇ ਚੁੱਕਣ ਵਾਲੇ ਨੂੰ ਦਿੱਤੀ ਜਾਂਦੀ।
ਨਹੀਂ ਤਾਂ ਜਿਸ ਤੇਜ਼ੀ ਨਾਲ ਇਹ ਜੁਰਮ ਸਾਡੇ ਦੇਸ਼ ਵਿੱਚ ਵੀ ਵੱਧ ਰਿਹਾ ਹੈ, ਹੋ ਸਕਦਾ ਵੀ ਇੱਕ ਦਿਨ ਇਹ ਗਿਣਤੀ ਦੇ ਪੱਖੋਂ ਪਾਕਿਸਤਾਨ ਨੂੰ ਵੀ ਪਛਾੜ ਦੇਵੇਗਾ। ਪਾਕਿਸਤਾਨੀ ਫਿਲਮ ਮਲੰਗੀ ਦੇ ਮਸ਼ਹੂਰ ਡਾਇਰੈਕਟਰ ਨਿਰਮਾਤਾ ਮੁਹੰਮਦ ਅਸ਼ਰਫ ਉਰਫ ਅੱਛਾ ਪਹਿਲਵਾਨ ਕੋਟ ਲਖਪਤ ਜੇਲ੍ਹ ਵਿੱਚ ਵੀਹ ਸਾਲ ਦੀ ਕੈਦ ਕੱਟ ਰਹੇ ਸਨ। ਉਹਨਾਂ ਦੇ ਉੱਤੇ ਕਤਲ ਦਾ ਇਲਜ਼ਾਮ ਸੀ ਤੇ ਉਹਨਾਂ ਦੇ ਭਰਾ ਅੱਕਾ ਪਹਿਲਵਾਨ ਸਜ਼ਾਏ ਮੌਤ ਦੇ ਕੈਦੀ ਸਨ। ਅੱਛਾ ਪਹਿਲਵਾਨ ਦਾ ਸਲੂਕ ਹਿੰਦੁਸਤਾਨੀ ਕੈਦੀਆਂ ਦੇ ਪ੍ਰਤੀ ਬਹੁਤ ਬਰਾਦਰਾਨਾ ਸੀਗਾ। ਉਹ ਮੇਰਾ ਬਹੁਤ ਆਦਰ ਕਰਦੇ ਸਨ। ਮੈਨੂੰ ਯਾਦ ਹੈ ਵੀ ਜਦੋਂ ਉਹਨਾਂ ਨੇ ਮੈਨੂੰ ਸਰਦੀਆਂ ਵਿੱਚ ਨੰਗੇ ਪੈਰੀਂ ਘੁੰਮਦੇ ਵੇਖਿਆ ਤਾਂ ਫੌਰਨ ਬਾਜ਼ਾਰ ਤੋਂ ਨਵੀਆਂ ਜੁੱਤੀਆਂ ਮੰਗਵਾ ਕੇ ਦਿੱਤੀਆਂ ਮੈਨੂੰ। ਬਹੁਤ ਸਾਧੂ ਤਬੀਅਤ ਸੀ ਉਹਨਾਂ ਦੀ। ਮੁਹੰਮਦ ਅਕਲਮ ਉਹਨਾਂ ਦੇ ਛੋਟੇ ਭਰਾ ਨੂੰ ਆਇਆਂ ਕੁਝ ਦਿਨ ਹੀ ਹੋਏ ਸਨ ਕਿ ਉਸ ਨੂੰ ਫਾਂਸੀ ਲਾਉਣ ਦਾ ਹੁਕਮ ਆ ਗਿਆ। ਵਿਚਾਰੇ ਫੌਰਨ ਦੌੜਦੇ ਹੋਏ ਮੇਰੇ ਕੋਲ ਆਏ, ਬੋਲੇ ਵੀ ਪੰਡਤ ਜੀ, ਤੁਸੀਂ ਆਪਣੇ ਰੱਬ ਅੱਗੇ ਮੇਰੇ ਭਰਾ ਦੇ ਲਈ ਦੁਆ ਕਰੋ ਕਿ ਅੱਜ ਰਾਤ ਉਸ ਦੀ ਜਾਨ ਬਚ ਜਾਏ। ਮੈਨੂੰ ਤੁਹਾਡੇ ਵਿੱਚ ਪੂਰਾ ਵਿਸ਼ਵਾਸ ਹੈ। ਮੈਂ ਕਿਹਾ ਵੀ ਅੱਛਾ ਪਹਿਲਵਾਨ, ਮੈਂ ਇਹਨਾਂ ਜ਼ੰਜੀਰਾਂ ਵਿੱਚ ਜਕੜਿਆ ਹੋਇਆ ਖੁਦ ਆਪਣੇ ਲਈ ਕੁਝ ਨਹੀਂ ਕਰ ਸਕਦਾ ਤੇ ਤੁਹਾਡੇ ਲਈ ਕੀ ਕਰਾਂਗਾ। ਇਹ ਸੁਣ ਕੇ ਉਸਨੇ ਉਰਦੂ ਦਾ ਇੱਕ ਸ਼ੇਰ ਪੜ੍ਹਿਆ ਕਿ ਨਿਗਾਹੇ ਮਰਦੇ ਮੋਮਿਨ ਸੇ ਬਦਲ ਜਾਤੀ ਹੈਂ ਤਕਦੀरें, ਜੇ ਹੋ ਜ਼ੌਕੇ ਯਕੀਨ ਪੈਦਾ ਤੋ ਕੱਟ ਜਾਤੀ ਹੈਂ ਜ਼ੰਜੀरें। ਮੈਨੂੰ ਕਾਮਿਲ ਯਕੀਨ ਹੈ ਵੀ ਤੁਹਾਡਾ ਉਸ ਖੁਦਾ ਦੀ ਜ਼ਾਤ ਵਿੱਚ ਪੂਰਾ ਯਕੀਨ ਹੈ, ਇਸ ਲਈ ਮੈਂ ਤੁਹਾਡੇ ਕੋਲ ਆਇਆ। ਮੈਂ ਕਿਹਾ ਵੀ ਠੀਕ ਹੈ ਅੱਛਾ ਪਹਿਲਵਾਨ, ਤੁਸੀਂ ਇੱਕ ਵਾਰ ਮੈਨੂੰ ਆਪਣੇ ਭਰਾ ਦੇ ਕੋਲ ਲੈ ਚੱਲੋ, ਮੈਂ ਉਹਦਾ ਹੱਥ ਵੇਖਣਾ ਚਾਹੁੰਦਾ। ਅੱਛਾ ਪਹਿਲਵਾਨ ਨੇ ਫੌਰਨ ਚੀਫ ਵਾਰਡਨ ਰਕੀਬ ਸ਼ਾਹ ਨੂੰ ਬੁਲਾਇਆ ਅਤੇ ਮੇਰੀ ਕੋਠੜੀ ਖੁਲਵਾਈ ਤੇ ਮੈਨੂੰ ਅਕਮਲ ਦੇ ਸਾਹਮਣੇ ਲੈ ਗਏ। ਉਹ ਮੁਹੰਮਦ ਅਕਮਲ ਤਕਰੀਬਨ ਆਪਣੀ ਦਿਮਾਗੀ ਸੰਤੁਲਨ ਗਵਾ ਬੈਠਾ ਸੀ। ਦੇਖਦੇ ਹੀ ਕਹਿਣ ਲੱਗਾ ਵੀ ਆਓ ਪੰਡਤ ਜੀ, ਮੈਨੂੰ ਕੋਈ ਫਾਂਸੀ ਨਹੀਂ ਲਗਾ ਸਕਦਾ, ਜੇਕਰ ਜ਼ਰੂਰਤ ਪਈ ਤਾਂ ਜੰਗਲਾ ਵੱਢ ਕੇ ਤੁਹਾਨੂੰ ਆਪਣੇ ਨਾਲ ਲੈ ਕੇ ਤੁਹਾਡੇ ਮੁਲਕ ਚਲਾ ਜਾਵਾਂਗਾ। ਮੈਂ ਕਿਹਾ ਵੀ ਅਕਮਲ ਪਹਿਲਵਾਨ, ਇੱਕ ਮਿੰਟ ਆਪਣਾ ਸੱਜਾ ਹੱਥ ਦਿਖਾਓ। ਮੈਂ ਦੇਖਿਆ ਕਿ ਉਮਰ ਰੇਖਾ ਚਾਲੀ ਸਾਲ ਦੀ ਉਮਰ ਵਿੱਚ ਟੁੱਟ ਕੇ ਫੇਰ ਜੁੜ ਗਈ ਹੈ। ਮੈਂ ਕਿਹਾ ਵੀ ਅੱਛਾ ਪਹਿਲਵਾਨ, ਜ਼ਿੰਦਗੀ ਮੌਤ ਖੁਦਾ ਦੇ ਹੱਥ ਹੈ, ਲੇਕਿਨ ਇਸ ਸ਼ਖਸ ਨੇ ਤਾਂ ਅੱਸੀ ਸਾਲ ਦੀ ਜ਼ਿੰਦਗੀ ਬਿਤਾਉਣੀ ਹੈ। ਚਾਹੇ ਖੁਦਾ ਕੋਈ ਵੀ ਕਰਿਸ਼ਮਾ ਦਿਖਾਵੇ, ਇਸ ਦੀ ਜ਼ਿੰਦਗੀ ਬਚ ਜਾਵੇਗੀ। ਅੱਜ ਰਾਤ ਚਾਰ ਵਜੇ ਇਸ ਨੂੰ ਫਾਂਸੀ ਲੱਗਣੀ ਹੈ। ਸਦਰ ਪ੍ਰੈਜ਼ੀਡੈਂਟ ਤੋਂ ਵੀ ਅਪੀਲ ਰੱਦ ਹੋ ਚੁੱਕੀ ਹੈ, ਮਨ ਨਹੀਂ ਮੰਨਦਾ, ਲੇਕਿਨ ਫੇਰ ਵੀ ਮੈਂ ਤੁਹਾਡੇ ਸ਼ਬਦਾਂ ਤੇ ਯਕੀਨ ਹੈ ਮੈਨੂੰ। ਅਜੇ ਅਸੀਂ ਗੱਲਾਂ ਹੀ ਕਰ ਰਹੇ ਸੀ ਕਿ ਅੱਛਾ ਪਹਿਲਵਾਨ ਦੀ ਮੂੰਹ ਬੋਲੀ ਭੈਣ ਮਲਿਕਾਏ ਤਰੰਨੁਮ ਨੂਰ ਜਹਾਂ, ਪਾਕਿਸਤਾਨ ਦੀ ਮਸ਼ਹੂਰ ਫਿਲਮੀ ਹਸਤੀ ਤੇ ਗਾਇਕਾ, ਆਪਣੇ ਛੇਵੇਂ ਪਤੀ ਮੁਹੰਮਦ ਯੂਸਫ ਦੇ ਨਾਲ ਅਕਮਲ ਪਹਿਲਵਾਨ ਨਾਲ ਮੁਲਾਕਾਤ ਲਈ ਆ ਪਹੁੰਚੀ ਅਤੇ ਕਹਿਣ ਲੱਗੀ ਵੀ ਅੱਛਾ ਭਾਈਜਾਨ, ਮੈਂ ਸਿਰਫ ਤੁਹਾਨੂੰ ਇਹ ਦੱਸਣ ਆਈ ਆ ਕਿ ਮੈਂ ਹੁਣੇ ਹਵਾਈ ਜਹਾਜ਼ ਤੇ ਸਦਰ ਯਹੀਆ ਖਾਂ ਦੇ ਕੋਲ ਜਾ ਰਹੀ ਹਾਂ ਅੱਛਾ ਪਹਿਲਵਾਨ ਨੂੰ ਮਾਫੀ ਦਿਵਾਉਣ ਲਈ। ਤੁਸੀਂ ਯਕੀਨ ਰੱਖੋ, ਮੈਨੂੰ ਕੁਝ ਵੀ ਕਿਉਂ ਨਾ ਕਰਨਾ ਪਵੇ, ਮੈਂ ਇਹਨਾਂ ਨੂੰ ਫਾਂਸੀ ਨਹੀਂ ਲੱਗਣ ਦੇਵਾਂਗੀ। ਹੁਣ ਬਰਾਏ ਕਰਮ ਵਕਤ ਬਰਬਾਦ ਨਾ ਕਰੋ, ਮੈਂ ਚੱਲਦੀ ਹਾਂ, ਖੁਦਾ ਹਾਫਿਜ਼। ਇਹ ਕਹਿੰਦੇ ਹੋਏ ਉਹ ਕਰੋੜਾਂ ਦਿਲਾਂ ਦੀ ਧੜਕਣ ਚੱਲ ਪਈ। ਉਸ ਦੇ ਪਿੱਛੇ ਤੁਰ ਰਿਹਾ ਸੀ ਉਸ ਦਾ ਛੇਵਾਂ ਪਤੀ ਖੂਬਸੂਰਤ ਨੌਜਵਾਨ ਯੂਸਫ ਖਾਂ, ਜਿਹਦੇ ਬਾਰੇ ਪਾਕਿਸਤਾਨੀ ਫਿਲਮੀ ਦੁਨੀਆ ਵਿੱਚ ਮਸ਼ਹੂਰ ਹੈ ਕਿ ਉਸ ਨੇ ਸਿਰਫ ਫਿਲਮੀ ਦੁਨੀਆ ਵਿੱਚ ਆਪਣਾ ਕੈਰੀਅਰ ਬਣਾਉਣ ਲਈ ਅਤੇ ਨੂਰ ਜਹਾਂ ਦੀ ਬਹੁਤ ਵੱਡੀ ਦੌਲਤ ਪਾਉਣ ਲਈ ਉਸ ਨਾਲ ਸ਼ਾਦੀ ਕੀਤੀ ਸੀ। ਹੁਣ ਗੁਲਾਮ ਦੀ ਤਰ੍ਹਾਂ ਚੱਲ ਰਿਹਾ ਸੀ ਉਹ। ਨੂਰ ਜਹਾਂ ਪੰਜਾਹ ਸਾਲ ਦੀ ਉਮਰ ਵਿੱਚ ਵੀ ਤੀਹ ਸਾਲ ਤੋਂ ਜ਼ਿਆਦਾ ਨਜ਼ਰ ਨਹੀਂ ਸੀ ਆ ਰਹੀ। ਹਾਲ ਹੀ ਵਿੱਚ ਇੰਗਲੈਂਡ ਤੋਂ ਆਪਣੇ ਸਾਰੇ ਸਰੀਰ ਦੀ ਪਲਾਸਟਿਕ ਸਰਜਰੀ ਕਰਾ ਕੇ ਪਰਤੀ ਸੀ ਉਹ। ਉਸ ਦਾ ਜਿਸਮ ਵੇਖ ਕੇ ਫਰਿਸ਼ਤਿਆਂ ਦਾ ਵੀ ਈਮਾਨ ਡੋਲ ਸਕਦਾ ਸੀ। ਜਦੋਂ ਉਹ ਇਹ ਕਹਿ ਕੇ ਚਲੀ ਗਈ ਕਿ ਮੈਂ ਯਹੀਆ ਖਾਂ ਦੇ ਕੋਲ ਚੱਲੀ ਆਂ, ਮੈਂ ਉਦੋਂ ਹੀ ਅੰਦਾਜ਼ਾ ਲਾਇਆ ਕਿ ਚਾਹੇ ਸੂਰਜ ਪੂਰਬ ਦੀ ਬਜਾਏ ਪੱਛਮ ਤੋਂ ਕਿਉਂ ਨਾ ਨਿਕਲ ਆਵੇ, ਅੱਛਾ ਪਹਿਲਵਾਨ ਨੂੰ ਫਾਂਸੀ ਨਹੀਂ ਲੱਗੇਗੀ।
ਮੈਂ ਜਨਰਲ ਯਹੀਆ ਖਾਂ ਦੀ ਆਸ਼ਕਾਨਾ ਤਬੀਅਤ ਦੇ ਬਾਰੇ ਬਹੁਤ ਕੁਝ ਸੁਣ ਚੁੱਕਿਆ ਸੀ। ਉਹ ਸ਼ਰਾਬ ਤੇ ਸ਼ਬਾਬ ਦਾ ਰਸੀਆ ਸੀ। ਪਾਕਿਸਤਾਨ ਦੀ ਮਸ਼ਹੂਰ ਤਵਾਇਫ ਜਨਰਲ ਅਕਲੀਮ ਅਖਤਰ ਰਾਣੀ ਦੇ ਦਰਵਾਜ਼ੇ ਤੇ ਉਹ ਜਿਸ ਤਰ੍ਹਾਂ ਸਿਰ ਰਗੜਿਆ ਕਰਦਾ ਸੀ, ਉਸ ਦਾ ਬਿਆਨ ਅੱਗੇ ਚੱਲ ਕੇ ਕਰਾਂਗਾ। ਤੇ ਅਜਿਹਾ ਸ਼ਖਸ ਸੰਚੇ ਵਿੱਚ ਢਲੇ ਹੋਏ ਨੂਰ ਜਹਾਂ ਦੇ ਜਿਸਮ ਨੂੰ ਪ੍ਰਾਪਤ ਕਰਕੇ ਕੀ ਕੁਝ ਨਹੀਂ ਕਰ ਦੇਵੇਗਾ। ਕਿਸੇ ਦੀ ਜਾਨ ਬਖਸ਼ਣਾ ਤਾਂ ਮਾਮੂਲੀ ਗੱਲ ਸੀ ਉਹਦੇ ਲਈ। ਮੈਂ ਅੱਛਾ ਪਹਿਲਵਾਨ ਨੂੰ ਕਿਹਾ ਵੀ ਅਸ਼ਰਫ ਭਾਈ, ਜਿਸ ਖੁਦਾਈ ਕਰਿਸ਼ਮੇ ਦਾ ਮੈਂ ਜ਼ਿਕਰ ਕਰ ਰਿਹਾ ਸੀ ਉਹ ਹੋ ਗਿਆ। ਤੁਸੀਂ ਯਕੀਨ ਰੱਖੋ, ਆਧੀ ਰਾਤ ਇੱਕ ਵੱਜਣ ਤੋਂ ਪਹਿਲਾਂ ਹੀ ਅਕਮਲ ਭਾਈਜਾਨ ਦੀ ਸਜ਼ਾਏ ਮੌਤ ਖਤਮ ਹੋ ਜਾਵੇਗੀ। ਜਿਵੇਂ ਮੈਂ ਪਹਿਲਾਂ ਕਿਹਾ ਹੈ ਵੀ ਅੱਛਾ ਪਹਿਲਵਾਨ ਗਰੀਬ ਕੈਦੀਆਂ, ਖਾਸ ਤੌਰ ਤੇ ਸਾਡੇ ਹਿੰਦੁਸਤਾਨੀਆਂ ਲਈ ਆਪਣੇ ਦਿਲ ਵਿੱਚ ਬਹੁਤ ਪਿਆਰ ਰੱਖਦਾ ਸੀ। ਉਹ ਹਰ ਕਿਸੇ ਕੋਲ ਜਾਂਦਾ ਤੇ ਪੁੱਛ-ਪੁੱਛ ਕੇ ਉਸ ਦੀਆਂ ਜ਼ਰੂਰਤਾਂ ਪੂਰੀਆਂ ਕਰਦਾ। ਕਿਸੇ ਨੂੰ ਸਰਦੀ ਵਿੱਚ ਦੇਖਦਾ ਤਾਂ ਆਪਣੀ ਸ਼ੌਲ ਲਾਹ ਕੇ ਉਸ ਨੂੰ ਦੇ ਦਿੰਦਾ, ਇਹ ਸੋਚੇ ਬਗੈਰ ਕਿ ਉਸ ਦੀ ਕੀਮਤ ਕਿੰਨੀ ਹੈ। ਹਰ ਕੈਦੀ ਉਸ ਨੂੰ ਸੱਚੇ ਦਿਲੋਂ ਚਾਹੁੰਦਾ ਸੀ। ਉਸ ਦੇ ਭਰਾ ਅਕਮਲ ਦਾ ਦੂਸਰੇ ਕੈਦੀਆਂ ਨਾਲ ਨਾ ਸਲੂਕ ਚੰਗਾ ਸੀ ਤੇ ਨਾ ਹੀ ਉਸ ਦੇ ਲੱਛਣ। ਫੇਰ ਵੀ ਅੱਛਾ ਪਹਿਲਵਾਨ ਦਾ ਭਰਾ ਹੋਣ ਦੇ ਨਾਤੇ ਸਭ ਇਹੀ ਖੁਆਇਸ਼ ਮੰਗਦੇ ਸਨ ਕਿ ਉਹ ਫਾਂਸੀ ਤੋਂ ਬਚ ਜਾਵੇ। ਸ਼ਾਮ ਛੇ ਵਜੇ ਸਾਨੂੰ ਕੋਠੜੀਆਂ ਵਿੱਚ ਬੰਦ ਕਰ ਦਿੱਤਾ ਗਿਆ। ਅੱਛਾ ਪਹਿਲਵਾਨ ਦੀ ਕੋਠੜੀ ਤੇ ਖਾਸ ਪਹਿਰਾ ਬਿਠਾ ਦਿੱਤਾ ਗਿਆ, ਕਿਉਂਕਿ ਸਵੇਰੇ ਚਾਰ ਵਜੇ ਉਸ ਨੂੰ ਫਾਂਸੀ ਦਿੱਤੀ ਜਾਣੀ ਸੀ। ਨੀਂਦ ਮੇਰੀ ਅੱਖਾਂ ਤੋਂ ਮੀਲਾਂ ਦੂਰ ਸੀ। ਮੈਂ ਜੰਗਲੇ ਦੇ ਕੋਲ ਬੈਠਾ ਇਸ ਗੱਲ ਦੀ ਉਡੀਕ ਕਰ ਰਿਹਾ ਸੀ ਕਿ ਕਦੋਂ ਕੋਈ ਕੈਦੀ ਆਵੇ ਤੇ ਮੈਨੂੰ ਦੱਸੇ ਕਿ ਅੱਛਾ ਪਹਿਲਵਾਨ ਦੀ ਸਜ਼ਾਏ ਮੌਤ ਮਾਫ਼ ਕਰ ਦਿੱਤੀ ਗਈ ਹੈ। ਰਾਤ ਦੇ ਬਾਰਾਂ ਵਜੇ ਜੇਲ੍ਹ ਦਾ ਡਾਕਟਰ ਆ ਕੇ ਅਕਮਲ ਪਹਿਲਵਾਨ ਦਾ ਡਾਕਟਰੀ ਮੁਆਇਨਾ ਵੀ ਕਰ ਗਿਆ। ਉਸ ਤੋਂ ਬਾਅਦ ਜੇਲ੍ਹ ਦਾ ਮੌਲਵੀ ਆਖਰੀ ਖੁਤਬਾ ਦੇਣ ਲਈ ਆਇਆ, ਉਹ ਵੀ ਚਲਾ ਗਿਆ। ਘੜੀ ਨੇ ਇੱਕ ਵਜਾਇਆ, ਤਦੇ ਹੀ ਨੰਬਰਦਾਰ ਨਜ਼ੀਰ ਮੇਰੇ ਕੋਲ ਭੱਜਿਆ ਆਇਆ। ਕਹਿਣ ਲੱਗਾ ਵੀ ਪੰਡਤ ਜੀ, ਅੱਛਾ ਪਹਿਲਵਾਨ ਨੇ ਤੁਹਾਡੇ ਲਈ ਮਠਿਆਈ ਭੇਜੀ ਹੈ। ਅਕਮਲ ਪਹਿਲਵਾਨ ਦੀ ਫਾਂਸੀ ਦੀ ਸਜ਼ਾ ਟੁੱਟ ਗਈ ਹੈ। ਦਿਲ ਬਹੁਤ ਖੁਸ਼ ਹੋਇਆ ਮੇਰਾ। ਮੇਰਾ ਉਹਨਾਂ ਨਾਲ ਸਬੰਧ ਸਿਰਫ ਇਨਸਾਨੀਅਤ ਦਾ ਸੀ, ਵਰਨਾ ਮੈਂ ਉਹਨਾਂ ਦਾ ਬਦਤਰੀਨ ਦੁਸ਼ਮਣ ਸੀ ਅਤੇ ਉਹ ਮੇਰੇ। ਫਿਰ ਵੀ ਮੈਂ ਉਹਨਾਂ ਲਈ ਪ੍ਰਾਰਥਨਾ ਕਰ ਰਿਹਾ ਸੀ। ਉਸ ਜੇਲ੍ਹ ਵਿੱਚ ਨਾ ਸੀ ਹਿੰਦੂ ਸੀ ਨਾ ਮੁਸਲਮਾਨ। ਸਭ ਦੇ ਸਭ ਆਪਣੇ ਹਾਲਾਤ ਅਤੇ ਅਮਾਲ ਦੇ ਨਤੀਜਿਆਂ ਵਿੱਚ ਘਿਰੇ ਹੋਏ ਬਹੁਤ ਮਜਬੂਰ ਇਨਸਾਨ ਸੀ ਅਸੀਂ। ਜੇਲ੍ਹ ਦੀਆਂ ਬੰਦ ਸਲਾਖਾਂ ਤੇ ਚਾਰ ਦੀਵਾਰੀ ਦੇ ਅੰਦਰ ਕੁਝ ਇਹੋ ਜਿਹੇ ਕੈਦੀ ਵੀ ਹੁੰਦੇ ਨੇ ਜੋ ਜੇਲ੍ਹ ਵਿੱਚ ਰਹਿ ਕੇ ਵੀ ਜੇਲ੍ਹ ਦੇ ਕਾਨੂੰਨਾਂ ਦਾ ਆਦਰ ਨਹੀਂ ਕਰਦੇ ਸਨ ਅਤੇ ਕਿਸੇ ਤੇ ਜ਼ੁਲਮ ਹੁੰਦਾ ਵੇਖ ਕੇ ਬਰਦਾਸ਼ਤ ਨਹੀਂ ਕਰਦੇ ਉਹ। ਇਹੋ ਜਿਹੇ ਹੀ ਦੋ ਕੈਦੀ ਸਨ ਮੁੱਲਾ ਮੁਜ਼ੱਫਰ ਅਤੇ ਪੀਰ ਸਾਦਕ ਸ਼ਾਹ। ਦੋਵਾਂ ਵਿੱਚ ਬਹੁਤ ਗਹਿਰੀ ਦੋਸਤੀ ਸੀ। ਜੇਲ੍ਹ ਦਾ ਅਮਲਾ ਵੀ ਉਹਨਾਂ ਤੋਂ ਡਰਦਾ ਸੀ। ਦੋਵਾਂ ਦੇ ਤਕਰੀਬਨ ਸੌ ਸੌ ਸ਼ਾਗਿਰਦ ਕੈਦੀ ਸਨ ਜੋ ਉਹਨਾਂ ਦੇ ਇੱਕ ਇਸ਼ਾਰੇ ਤੇ ਜਾਨ ਦੇਣਾ ਜਾਨ ਲੈਣਾ ਮਾਮੂਲੀ ਗੱਲ ਸਮਝਦੇ ਸਨ। ਇੱਕ ਵਾਰ ਇਹ ਹੋਇਆ ਕਿ ਹਿੰਦੁਸਤਾਨੀ ਕੈਦੀਆਂ ਤੋਂ ਦੁੱਗਣੀ ਮੁਸ਼ੱਕਤ ਲਈ ਜਾਣ ਲੱਗੀ, ਜੋ ਉਹਨਾਂ ਦੇ ਵੱਸ ਤੋਂ ਬਾਹਰ ਦੀ ਗੱਲ ਸੀ। ਲਿਹਾਜ਼ਾ ਉਹਨਾਂ ਨੂੰ ਰੋਜ਼ ਮਾਰ ਪੈਂਦੀ। ਇਸ ਸਿਲਸਿਲੇ ਨੂੰ ਚੱਲਦਿਆਂ ਤਿੰਨ ਦਿਨ ਹੋਏ ਸਨ ਕਿ ਆਵਾਜ਼ ਮੁੱਲਾ ਮੁਜ਼ੱਫਰ ਦੇ ਕੰਨ ਵਿੱਚ ਜਾ ਪਈ। ਜਦੋਂ ਉਸ ਨੂੰ ਹਕੀਕਤ ਦਾ ਪਤਾ ਲੱਗਾ ਤਾਂ ਉਹ ਉੱਥੋਂ ਹੀ ਚਾਕੂ ਲਹਿਰਾਉਂਦਾ ਹੋਇਆ ਜੇਲ੍ਹ ਅਮਲੇ ਨੂੰ ਗਾਲਾਂ ਕੱਢਦਾ ਬੈਰਕ ਵਿੱਚ ਆ ਵੜਿਆ। ਉਸ ਨੂੰ ਦੇਖਦੇ ਹੀ ਜੇਲ੍ਹ ਅਮਲਾ ਭੱਜ ਖੜਿਆ। ਜੇਲ੍ਹ ਅਮਲੇ ਵਿੱਚੋਂ ਕਿਸੇ ਨੇ ਬਾਹਰ ਜਾ ਕੇ ਸੀਟੀ ਵਜਾ ਦਿੱਤੀ, ਜਿਸ ਤੇ ਜੇਲ੍ਹ ਵਿੱਚ ਅਲਾਰਮ ਹੋ ਗਿਆ।
ਜਦ ਸਾਦਕ ਸ਼ਾਹ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਵੀ ਆ ਧਮਕਿਆ। ਉਹਨਾਂ ਦੇ ਨਾਲ ਉਹਨਾਂ ਦੇ ਸ਼ਾਗਿਰਦ ਵੀ ਜੇਲ੍ਹ ਬੈਰਕ ਦੀ ਛੱਤ ਤੇ ਚੜ੍ਹ ਗਏ ਅਤੇ ਜੇਲ੍ਹ ਵਿੱਚ ਯਾ ਅਲੀ ਦੇ ਨਾਅਰਿਆਂ ਅਤੇ ਉਹਨਾਂ ਦੀਆਂ ਗਾਲਾਂ ਨਾਲ ਗੂੰਜਣ ਲੱਗ ਪਿਆ ਪੂਰਾ ਜੇਲ੍ਹ। ਡਿਪਟੀ ਦਰੋਗਾ ਮੁਹੰਮਦ ਅਕੀਲ ਜਦੋਂ ਗਾਰਦ ਲੈ ਕੇ ਆਇਆ ਤਾਂ ਹੱਕਾ ਬੱਕਾ ਰਹਿ ਗਿਆ। ਉਸਨੇ ਆਉਂਦਿਆਂ ਹੀ ਪੁੱਛਿਆ ਵੀ ਤੁਸੀਂ ਲੋਕ ਇਸ ਬੈਰਕ ਵਿੱਚ ਕੀ ਕਰਨ ਆਏ ਹੋ? ਤਾਂ ਮੁੱਲਾ ਮੁਜ਼ੱਫਰ ਨੇ ਜਵਾਬ ਦਿੱਤਾ ਵੀ ਅਸੀਂ ਇਹਨਾਂ ਬੇਕਸ ਪਰਦੇਸੀਆਂ ਤੇ ਜ਼ੁਲਮ ਹੁੰਦਾ ਦੇਖਣਾ ਪਸੰਦ ਨਹੀਂ ਕਰਦੇ। ਤੁਸੀਂ ਇਹਨਾਂ ਵਿਚਾਰਿਆਂ ਤੋਂ ਦੁੱਗਣੀ ਮੁਸ਼ੱਕਤ ਲੈਂਦੇ ਹੋ ਜੋ ਇਹ ਨਹੀਂ ਕਰ ਸਕਦੇ। ਖੁਦਾ ਦਾ ਕੁਛ ਤਾਂ ਖੌਫ ਕਰੋ, ਇਹਨਾਂ ਨੂੰ ਰੋਜ਼ ਮਾਰ ਪੈਂਦੀ ਹੈ। ਅੱਜ ਤਿੰਨ ਦਿਨ ਹੋ ਗਏ ਨੇ ਸਾਨੂੰ ਦੇਖਦੇ ਹੋਏ। ਦੁੱਗਣੀ ਮੁਸ਼ੱਕਤ ਇਹ ਕਿਸ ਨੇ ਕੀਤਾ? ਆਪਣੇ ਚੀਫ ਵਾਰਡਨ ਤੋਂ ਪੁੱਛ ਕੇ ਜੋ ਅਮੀਰ ਪਾਕਿਸਤਾਨੀਆਂ ਤੋਂ ਪੈਸੇ ਖਾਂਦਾ ਹੈ ਅਤੇ ਉਹਨਾਂ ਦੇ ਹਿੱਸੇ ਦੀ ਮੁਸ਼ੱਕਤ ਵੀ ਇਹਨਾਂ ਨੂੰ ਕਰਨ ਨੂੰ ਦਿੰਦਾ ਹੈ। ਇਹ ਸੁਣਦੇ ਹੀ ਚੀਫ ਵਾਰਡਨ ਦਾ ਚਿਹਰਾ ਫੱਕ ਹੋ ਗਿਆ। ਚੌਧਰੀ ਅਕੀਲ ਗੁੱਸੇ ਨਾਲ ਉਸ ਉੱਤੇ ਉੱਬਲ ਪਿਆ ਤੇ ਬੋਲਿਆ ਵੀ ਤੁਸੀਂ ਬੈਰਕ ਤੋਂ ਹੇਠਾਂ ਉਤਰ ਆਓ, ਮੈਂ ਯਕੀਨ ਦਿਵਾਉਣਾ ਵੀ ਹੁਣ ਇਹ ਅਮਲ ਦੁਹਰਾਇਆ ਨਹੀਂ ਜਾਵੇਗਾ। ਤੇ ਮੁੱਲਾ ਮੁਜ਼ੱਫਰ ਅਤੇ ਉਸ ਦੇ ਸਾਥੀ ਬੈਰਕ ਤੋਂ ਥੱਲੇ ਉਤਰ ਗਏ। ਗਾਰਦ ਚਲੀ ਗਈ। ਥੋੜ੍ਹੀ ਦੇਰ ਬਾਅਦ ਮੁੱਲਾ ਮੁਜ਼ੱਫਰ ਅਤੇ ਸਾਦਕ ਸ਼ਾਹ ਵੀ ਆਪਣੇ ਸਾਥੀਆਂ ਸਮੇਤ ਚਲੇ ਗਏ। ਉਹਨਾਂ ਦੇ ਜਾਣ ਤੋਂ ਬਾਅਦ ਚੀਫ ਵਾਰਡਨ ਆਇਆ ਤੇ ਹਿੰਦੁਸਤਾਨੀ ਕੈਦੀਆਂ ਨੂੰ ਬੋਲਿਆ ਵੀ ਹੁਣ ਮੈਂ ਵੇਖਾਂਗਾ ਕਿ ਤੁਸੀਂ ਕਿਸ ਤਰ੍ਹਾਂ ਸਾਰੀ ਜੇਲ੍ਹ ਵਿੱਚ ਆਜ਼ਾਦ ਫਿਰਦੇ ਹੋ। ਕਿਸੇ ਤੋਂ ਸਿਗਰਟ ਲੈਂਦੇ ਹੋ, ਕਿਸੇ ਤੋਂ ਚਾਹ, ਕਿਸੇ ਤੋਂ ਪੈਸੇ। ਮੈਂ ਤੁਹਾਨੂੰ ਕਦੀ ਨਹੀਂ ਰੋਕਿਆ। ਜ਼ਰਾ ਜਿਹਾ ਕੰਮ ਕਰਦਿਆਂ ਮੌਤ ਪੈਂਦੀ ਹੈ ਤੁਹਾਨੂੰ। ਬਾਅਦ ਵਿੱਚ ਉਹਨਾਂ ਦੀ ਬੈਰਕ ਦਾ ਦਰਵਾਜ਼ਾ ਬੰਦ ਕਰ ਦਿੱਤਾ ਗਿਆ ਤੇ ਨੰਬਰਦਾਰ ਨੂੰ ਸਖਤ ਹਦਾਇਤ ਦੇ ਦਿੱਤੀ ਗਈ ਕਿ ਕੋਈ ਬਾਹਰ ਦਾ ਕੈਦੀ ਉਹਨਾਂ ਨੂੰ ਮਿਲਣ ਨਾ ਆਵੇ। ਹੁਣ ਇਹ ਰੋਜ਼ ਦਾ ਅਮਲ ਸੀ ਕਿ ਸਾਡੇ ਕੁਝ ਕੈਦੀ ਮੁੱਲਾ ਮੁਜ਼ੱਫਰ ਅਤੇ ਸਾਦਕ ਸ਼ਾਹ ਤੇ ਜਾਇਆ ਕਰਦੇ, ਉਹਨਾਂ ਲਈ ਭੰਗ ਘੋਟਦੇ ਅਤੇ ਗੱਪਸ਼ਪ ਲੜਾ ਕੇ ਸ਼ਾਮ ਨੂੰ ਵਾਪਸ ਆਉਂਦੇ ਉਹ। ਜਦ ਉਸ ਦਿਨ ਉਹ ਨਹੀਂ ਗਏ ਤਾਂ ਤਕਰੀਬਨ ਦਸ ਵਜੇ ਉਹ ਦੋਵੇਂ ਬੈਰਕ ਦੇ ਦਰਵਾਜ਼ੇ ਤੇ ਆ ਧਮਕੇ। ਨੰਬਰਦਾਰ ਨੇ ਜਦ ਤਾਲਾ ਖੋਲ੍ਹਣ ਤੋਂ ਇਨਕਾਰ ਕੀਤਾ ਤਾਂ ਮੁੱਲਾ ਮੁਜ਼ੱਫਰ ਨੇ ਉਸ ਨੂੰ ਇੱਕ ਥੱਪੜ ਮਾਰ ਕੇ ਚਾਬੀ ਖੋਹ ਲਈ ਉਤੋਂ। ਉਸ ਦੀ ਟੋਪੀ ਹਵਾ ਵਿੱਚ ਉੱਡਦੀ ਦੂਰ ਜਾ ਡਿੱਗੀ ਤੇ ਕਿਹਾ ਵੀ ਜੇਕਰ ਸਾਲੇ ਚੀਫ ਨੂੰ ਇੱਕ ਵੀ ਲਫ਼ਜ਼ ਕਿਹਾ ਤਾਂ ਚਾਕੂ ਮਾਰ ਦਿਆਂਗੇ। ਸੋ ਦੋਸਤੋ, ਇਹ ਸੀ ਭਾਰਤੀ ਜਸੂਸ ਮੋਹਨਲਾਲ ਭਾਸਕਰ ਦੇ ਜੀਵਨ ਦਾ ਭਾਗ ਤੇਰ੍ਹਵਾਂ ਤੇ ਭਾਗ ਚੌਦ੍ਹਵਾਂ ਲੈ ਕੇ ਕੱਲ੍ਹ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।